ਵੋਟ ਪਾ ਕੇ ਆਏ ਹੋ ਸਰ, ਨਾਲ ਵਿਕਟਰੀ ਦਾ ਵੀ ਨਿਸ਼ਾਨ ਦਿਖਾ ਰਹੇ ਹੋ ਸਰ।
ਦੇਖੋ, ਜਿਹੜਾ ਵੋਟ ਪਾਣਾ ਸਾਡਾ ਸੰਵਿਧਾਨਿਕ ਹੱਕ ਹੈ। ਜਦੋਂ ਮੈਂ ਸੰਵਿਧਾ ਜਦੋਂ ਮੈਂ ਸੰਵਿਧਾਨਿਕ ਹੱਕ ਕਹਿੰਦਾ, ਸਾਨੂੰ ਇਹ ਜਿਹੜਾ ਹੱਕ ਹੈ ਸਾਨੂੰ ਸਾਡਾ ਸੰਵਿਧਾਨ ਦਿੰਦਾ, ਔਰ ਜਿਹੜਾ ਲੋਕਤੰਤਰ ਹੈ ਉਹ ਵੀ ਸੰਵਿਧਾਨ ਕਰਕੇ ਆ, ਔਰ ਸਾਨੂੰ ਵੋਟ ਪਾਉਣ ਦਾ ਹੱਕ ਵੀ ਸੰਵਿਧਾਨ ਕਰਕੇ ਆ। ਤੇ ਜਦੋਂ ਇਹ ਸਾਡਾ ਅਧਿਕਾਰ ਹੈ ਤੇ ਸਾਡਾ ਇਹ ਫਰਜ਼ ਵੀ ਹੈ ਕਿ ਅਸੀਂ ਉਸੇ ਸੰਵਿਧਾਨ ਨੂੰ ਬਚਾਉਣ ਲਈ ਵੋਟ ਜ਼ਰੂਰ ਕਰੀਏ। ਤੇ ਅਸੀਂ ਕਿਹੋ ਜਿਹਾ ਸਮਾਜ ਚਾਹੁੰਦੇ ਹਾਂ ਕਿ ਅਸੀਂ ਕਿਹੋ ਜਿਹਾ ਸਮਾਜ ਚਾਹੁੰਦੇ ਹਾਂ, ਉੱਥੇ ਸਿਹਤ, ਸਿੱਖਿਆ, ਰੁਜ਼ਗਾਰ ਔਰ ਸਿਵਿਕ ਕਮਿਊਨਿਟੀਜ਼ ਕਿਹੋ ਜਿਹੀਆਂ ਹੋਣਗੀਆਂ, ਸਾਡਾ ਭਾਈਚਾਰਾ ਕਿਹੋ ਜਿਹਾ ਹੋਏਗਾ, ਇਹ ਸਾਰੀ ਤਾਕਤ ਤੁਹਾਨੂੰ ਵੋਟ ਦਿੰਦੀ ਆ ਤੁਹਾਡੀ। ਇਸ ਵੋਟ ਨਾਲ ਤੁਸੀਂ ਡਿਸਾਈਡ ਕਰਨਾ ਕਿ ਤੁਹਾਡਾ ਚੁਣਿਆ ਹੋਇਆ ਪ੍ਰਤੀਨਿਧੀ, ਤੁਹਾਡੀ ਪਾਰਟੀ ਤੇ ਉਹ ਜਿਹੜਾ ਕਿਹੋ ਜਿਹੋ ਜਿਹਾ ਤੁਸੀਂ ਦੇਸ਼ ਚਾਹੁੰਦੇ ਹੋ, ਉਹੋ ਜਿਹਾ ਦੇਸ਼ ਬਣਾਉਣ ਵਾਲੀ ਪਾਰਟੀ, ਉਹਦੇ ਵਾਸਤੇ ਜਿਹੜਾ ਵੋਟ ਕਰਨਾ ਬਹੁਤ ਜ਼ਰੂਰੀ ਹੈ। ਔਰ ਮੈਂ ਆਪਣਾ ਇਹ ਇਹ ਜਿਹੜਾ ਅਧਿਕਾਰ ਹੈ, ਆਪਣਾ ਫਰਜ਼ ਹੈ, ਮੈਂ ਦੋਨੋਂ ਪੂਰੇ ਕੀਤੇ ਆ ਜੀ ਸਵੇਰੇ ਸਵੇਰੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੋਟ ਜ਼ਰੂਰ ਪਾਓ। ਤੁਹਾਡੀ ਇਹ ਇਹ ਤੁਹਾਡੀ ਤਾਕਤ ਹੈ ਜੀ, ਇਹ ਲੋਕ ਰਾਜ ਦੀ ਤਾਕਤ ਹੈ। ਇਹਦਾ ਇਸਤੇਮਾਲ ਕਰੋ, ਸਹੀ ਇਸਤੇਮਾਲ ਕਰੋ ਔਰ ਚੰਗੇ ਸਮਾਜ ਦੇ ਨਿਰਮਾਣ ਵਾਸਤੇ ਇਸਤੇਮਾਲ ਕਰੋ।
ਅੱਜ VOTING ਦੀ ਰਹਿ ਸਕੀ ਜੀ?
ਦੇਖੋ, ਇਹ ਅ, ਜਿਹੜੀ ਇਹ ਵਾਲੀ ਵੋਟ ਹੈ, ਇਹਨੇ ਡਿਸਾਈਡ ਕਰਨਾ ਕਿ ਦੇਸ਼ ਦੇ ਵਿੱਚ ਆਉਣ ਵਾਲੇ ਪੰਜ ਸਾਲ ਦੇ ਵਿੱਚ ਕਿਹੋ ਜਿਹੀ ਸਰਕਾਰ ਹੋਏਗੀ, ਕਿਹੋ ਜਿਹਾ ਸਮਾਜ ਹੋਏਗਾ ਔਰ ਦੇਸ਼ ਅੱਗੇ ਜਾਏਗਾ, ਤਰੱਕੀ ਕਰੇਗਾ। ਉਹਨਾਂ ਉਹਨਾਂ ਲੋਕਾਂ ਨੇ ਜਾ ਕੇ ਤੁਹਾਡੀਆਂ ਜਿਹੜੀਆਂ ਸਾਰੀਆਂ ਪਾਲਿਸੀਜ਼ ਬਣਾਉਣੀਆਂ, ਚਾਹੇ ਉਹ ਸਿਹਤ ਹੈ, ਸਿੱਖਿਆ, ਰੁਜ਼ਗਾਰ ਹੈ। ਸੋ ਅਸੀਂ ਗਰਮੀ 'ਚ ਬਾਕੀ ਸਾਰੇ ਆਪਣੇ ਰੋਜ਼ਮੱਰਾ ਦੇ ਸਾਰੇ ਕੰਮ ਵੀ ਕਰਦੇ ਹਾਂ, ਰੋਜ਼ ਕਰਦੇ ਹਾਂ ਅਸੀਂ। ਇਹ ਇਹੋ ਜਿਹੇ ਗਰਮੀ 'ਚ ਲੋਕ ਮਕਾਨ ਵੀ ਬਣਾ ਰਹੇ ਆ, ਕੰਸਟਰਕਸ਼ਨ ਵਰਕਰਸ ਲੱਗੇ ਹੋਏ ਆ, ਖੇਤਾਂ ਦੇ ਵਿੱਚ ਝੋਨਾ ਲੱਗਣਾ ਉਹਦੀ ਤਿਆਰੀ ਕਰ ਰਹੇ ਆ, ਕਿਸਾਨ, ਮਜ਼ਦੂਰ, ਜਿਹੜੇ ਕਰਮਚਾਰੀ ਆ ਉਹ ਸਾਰੇ ਡਿਊਟੀਆਂ ਤੇ ਆਪਣੇ ਲੱਗੇ ਹੋਏ ਆ। ਸੋ ਸ਼ਹਿਰੀਆਂ ਨੂੰ ਵੀ ਜਿਹੜੀ ਹੈਗੀ ਆ ਇਹ ਅ, ਮਤਲਬ ਜਿਹੜੀ ਤਪਸ਼ ਹੈ ਇਹ ਬਰਦਾਸ਼ਤ ਕਰਨ ਦਾ, ਤਪ ਕਹਿ ਲਓ ਇਹਨੂੰ। ਅੱਜ ਆਪਾਂ ਨੂੰ ਇਹ- ਆਪਾਂ ਇਹਨੂੰ ਤਪ ਸਮਝ ਕੇ ਕਰ ਲਈਏ ਵੀ ਆਪਾਂ ਤਪ ਕਰਨਾ ਦੇਸ਼ ਦੀ ਖਾਤਰ ਇੱਕ ਦਿਨ ਆਪਾਂ ਨੂੰ ਕਰ ਲੈਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਉਹਨਾਂ ਨੂੰ ਆਪਾਂ ਪਹਿਲਾਂ ਵੀ ਅੱਸੀ ਪਲੱਸ ਦੀ ਵੋਟ ਘਰ ਵੀ ਘਰ ਪਈ ਹੈ ਜੀ। ਜਿਹੜੇ ਇੱਥੇ ਆ ਉਹਨਾਂ ਨੂੰ ਪ੍ਰਾਇੋਰਟੀ ਆ ਉਹਨਾਂ ਦੀ ਸੀਨੀਅਰ ਸਿਟੀਜ਼ਨਸ ਦੀ, ਸੋ ਆਪਣਾ ਉਹ ਅਧਿਕਾਰ ਵੀ ਯੂਜ਼ ਕਰ ਸਕਦੇ ਆ, ਪਰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਡਾਕਟਰ ਸਾਹਿਬ, ਲਾਅ ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ ਜੀ ਅੱਜ ਦੇ ਬਾਰੇ ਵੀ ਲੋਕਾਂ ਨੂੰ?
ਜੀ, ਸ਼ਾਂਤੀ ਜਿਹੜਾ ਬਿਲਕੁਲ ਪੀਸਫੁਲ, ਔਰ ਪੰਜਾਬ ਦੀ ਟ੍ਰੈਡੀਸ਼ਨ ਵੀ ਹੈ ਜੀ ਇਹ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਆਪਣਾ ਹਰ ਇੱਕ ਨੂੰ ਅਧਿਕਾਰ ਹੈ, ਉਹ ਜਿਹਨੂੰ ਵੀ ਆਪਣੇ ਕੈਂਡੀਡੇਟ ਨੂੰ ਚੁਣਨ, ਹਰ ਇੱਕ ਨੂੰ ਆਪਣਾ ਆਪਣਾ ਅਧਿਕਾਰ ਹੈ, ਬਿਲਕੁਲ ਸ਼ਾਂਤਮਈ ਰਹਿਣਾ ਚਾਹੀਦਾ ਜੀ।
ਲੋਕਾਂ ਨਾਲ ਕਰ ਲਾਂਗੇ। ਤੂੰ ਤੇਰਾ ਹੋ ਗਿਆ ਆਪਣਾ? ਹਾਂ ਦੇ ਮਾਈਕ।
ਤੇ ਕਿੱਥੇ ਗਏ?
Subscribe now and press the bell icon. Never miss an update.